Yudh Nashian Virudh, ਇੱਕ ਮੁਹਿੰਮ, ਇੱਕ ਜੰਗ।
ਪੰਜਾਬ ਸਰਕਾਰ ਅਤੇ ਮਾਣਯੋਗ ਡੀਜੀਪੀ ਪੰਜਾਬ, ਮਾਣਯੋਗ ਐਸਐਸਪੀ ਮਲੇਰਕੋਟਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਲਗਾਤਾਰ ਜਿਹੜੀ ਚੱਲ ਰਹੀ, ਉਹਦੀ ਲੜੀ ਵਿੱਚ ਅੱਜ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਮਲੇਰਕੋਟਲਾ ਦੇ ਨਾਲ ਰਲ ਕੇ ਜਿਹੜੀਆਂ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਨੇ ਔਰ ਪਲੱਸ ਜਿਨ੍ਹਾਂ ਦੇ ਜਿਹੜੇ ਐਨਡੀਪੀਐਸ ਦੇ ਕੇਸਾਂ ਦੇ ਕੇਸ ਜਿਨ੍ਹਾਂ ਤੇ ਹੈਗੇ ਨੇ, ਜਿਨ੍ਹਾਂ ਦੇ ਪਰਚੇ ਦਰਜ ਨੇ, ਉਹਨਾਂ ਦੀਆਂ ਨਜਾਇਜ਼ ਉਸਾਰੀਆਂ ਜਿਹੜੀਆਂ ਉਹ ਅੱਜ ਤੁੜਵਾਈਆਂ ਗਈਆਂ ਨੇ। ਇਹ ਜਿਹੜਾ ਪਹਿਲਾ ਘਰ ਹੈ, ਇਹ ਮੁਹੰਮਦ ਮੁਨੀਰ ਦਾ ਹੈ। ਇਹਦੇ ਤੇ ਇੱਕ ਐਫ ਆਈ ਆਰ ਨੰਬਰ ਇੱਕ ਸੌ ਤੇਤੀ ਇੱਕ ਛੇ ਪੱਚੀ ਦੀ ਸਿਟੀ ਵਨ ਮਲੇਰ ਮਲੇਰਕੋਟਲਾ 'ਚ ਦਰਜ ਹੈ ਤੇ ਇਹਨਾਂ ਦੀ ਜਿਹੜੀ ਘਰ ਦੀ ਜਿਹੜੀ ਨਜਾਇਜ਼ ਉਸਾਰੀ ਹੈ, ਉਹ ਅੱਜ ਤੁੜਾਈ ਗਈ। ਇੱਕ ਹੋਰ ਘਰ ਹੈ ਜੀ, ਉਹ ਹੈਗਾ ਸ਼ਮਸ਼ਾਦ ਦਾ, ਜਿਹਦੇ ਤੇ ਛੇ ਐਫ ਆਈ ਆਰਸ ਨੇ, ਐਨ ਡੀ ਪੀ ਐਸ ਦੀਆਂ ਛੇ ਐਫ ਆਈ ਆਰਸ ਨੇ, ਉਹ ਸਾਰੀਆਂ ਸਿਟੀ ਵਨ ਮਲੇਰਕੋਟਲੇ ਦੀਆਂ, ਉਹ ਵੀ ਹੁਣ ਅਸੀਂ ਤੁੜਾ ਤੁੜਾ ਰਹੇ।